ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਸ਼ੋਭਿਤ ਅੰਗ ਛੇ ਸੌ ਪਝੱਤਰ ਤੇ ਸ਼ੋਭਿਤ ਧਨਾਸਰੀ ਰਾਗ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਅੰਮ੍ਰਿਤ ਵੇਲੇ ਗੁਰਬਾਣੀਆਂ ਦੇ ਮੁਖਵਾਕ ਦੀ ਦਾਤ ਬਖਸ਼ਿਸ਼ ਹੋਈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਅੱਜ ਦੇ ਹੁਕਮਨਾਮੇ ਵਿੱਚ ਬਖਸ਼ਿਸ਼ ਕਰ ਰਹੇ ਨੇ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਕਿ ਹੇ ਪ੍ਰਮਾਤਮਾ, ਕਿਰਪਾ ਕਰ ਸਾਡਾ ਗਰੀਬਾਂ ਦਾ ਜਿਹੜਾ ਦੁੱਖ ਆ, ਦਰਦ ਆ, ਉਹ ਦੂਰ ਕਰ। ਸਾਧ ਸੰਗਤ ਜੀ, ਜਿਨ੍ਹਾਂ ਦੇ ਅੱਜ ਪ੍ਰਕਾਸ਼ ਪੁਰਬ ਦਿਹਾੜੇ ਮਨਾ ਰਹੇ ਆ ਤੇ ਉਹਨਾਂ ਨੇ ਵੀ ਕਿਸੇ ਵੇਲੇ ਸੰਗਤ ਦਾ ਦੁੱਖ ਦਰਦ ਦੂਰ ਕੀਤਾ ਸੀ। ਆਪਾਂ ਜਾਣਦੇ ਹਾਂ ਚੇਚਕ ਦਾ ਰੋਗ, ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਕਿ ਚੇਚਕ ਦਾ ਰੋਗ ਕੈਸਾ ਹੁੰਦਾ ਹੈ। ਸਾਢੇ ਪੰਜ ਸਾਲ ਦੀ ਉਮਰ ਹੈ ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਜਿਹੜੀ ਆ ਬਖਸ਼ਿਸ਼ ਹੁੰਦੀ ਹੈ। ਰਾਮ ਰਾਏ ਦੀ ਕੁਛ ਗਲਤੀ ਕਰਕੇ ਜਦੋਂ ਔਰੰਗਜ਼ੇਬ ਨੇ ਜਦੋਂ ਹਰ ਰਾਏ ਸਾਹਿਬ ਜੀ ਨੂੰ ਆਪਣੇ ਕੋਲ ਸੱਦਿਆ ਤਾਂ ਗੁਰੂ ਸਾਹਿਬ ਨੇ ਰਾਮ ਰਾਏ ਨੂੰ ਅਕਲ ਅਤੇ ਮਤ ਬੁੱਧੀ ਦੇ ਅਨੁਸਾਰ ਘੱਲਿਆ ਵੀ ਇਹ ਵਧੀਆ ਹੈ। ਤੇ ਉਦੋਂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਅਜੇ ਜਿਹੜਾ ਛੋਟੇ ਸੀ ਤੇ ਕੀ ਹੋਇਆ ਕਿ ਜਦੋਂ ਰਾਮ ਰਾਏ ਉਸ ਸਥਾਨ ਤੇ ਗਿਆ ਔਰੰਗਜ਼ੇਬ ਕੋਲ, ਤੇ ਔਰੰਗਜ਼ੇਬ ਨੇ ਕਿਹਾ ਕਿ ਬੜੀ ਉਪਮਾ ਸੁਣੀ ਹੈ ਤੁਹਾਡੇ ਗੁਰੂ ਦੀ, ਕੋਈ ਕਰਾਮਾਤ ਦਿਖਾਓ। ਰਾਮ ਰਾਏ ਜਿਹੜਾ ਉਹਦੀਆਂ ਗੱਲਾਂ ਵਿੱਚ ਆ ਗਿਆ ਤੇ ਉਹਨੇ ਜਿਹੜਾ ਵਾ ਕਰਾਮਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਾਧ ਸੰਗਤ ਜੀ, ਬੜੀਆਂ ਕਰਾਮਾਤਾਂ ਦਿਖਾਈਆਂ। ਫਿਰ ਔਰੰਗਜ਼ੇਬ ਨੇ ਸੋਚਿਆ ਵੀ ਇਹਨੂੰ ਇੱਕ ਚੀਜ਼ ਪੁੱਛ ਦੇਣਾ, ਸ਼ਬਦ ਪੁੱਛਿਆ ਕਿ ਗੁਰਬਾਣੀ ਤੁਹਾਡਾ ਜਿਹੜਾ ਗ੍ਰੰਥ ਰਚਿਆ ਹੋਇਆ ਉਹਦੇ ਵਿੱਚ ਇੱਕ ਬਾਣੀ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਤੇ ਕਹਿੰਦੇ ਵੀ ਇਹ ਜਿਹੜਾ ਵਾ ਸ਼ਬਦ ਗਲਤ ਕਿਉਂ ਵਰਤਿਆ ਗਿਆ? ਤੇ ਰਾਮ ਰਾਏ ਵੀ ਕਹਿੰਦਾ ਇਹ ਜਿਹੜਾ ਸ਼ਬਦ ਆ, ਹਾਂ ਇਹ ਕੁਛ ਹੱਦ ਵਿੱਚ ਗਲਤ ਆ। ਫਿਰ ਉਹਨੇ ਕੀ ਆ, ਇਹ ਪੰਕਤੀ ਬਦਲ ਦਿੱਤੀ ਸਾਧ ਸੰਗਤ ਜੀ, ਮਿੱਟੀ ਬੇਈਮਾਨ ਕੀ ਪੇੜੇ ਪਈ ਕੁਮਿਆਰ। ਕਹਿੰਦੇ ਆ ਕਿ ਇਹ ਸ਼ਬਦ ਬਦਲਣ ਕਰਕੇ ਰਾਮ ਰਾਏ ਨੂੰ ਸਦਾ ਲਈ ਗੁਰੂ ਸਾਹਿਬ ਜੀ ਨੇ ਬੇਮੁਖ ਕਰਤਾ, ਕਿਉਂਕਿ ਗੁਰੂ ਜਿਹੜਾ ਵਾ ਸਾਰਿਆਂ ਦੀ ਗੱਲ ਸੁਣਦਾ ਹੈ। ਜੇਕਰ ਗੁਰੂ ਤੋਂ ਹੀ ਆਪਾਂ ਬੇਮੁਖ ਹੋ ਕੇ ਚੱਲਾਂਗੇ ਤਾਂ ਗੁਰੂ ਨੇ ਸਾਡੀ ਗੱਲ ਨਹੀਂ ਸੁਣਨੀ। ਸਾਧ ਸੰਗਤ ਜੀ, ਹੁਣ ਕਈ ਜਿਹੜੇ ਆ ਮਗਰ ਲੋਕਾਂ ਦੇ ਲੱਗ ਕੇ ਆਪਣਾ ਧਰਮ ਜਿਹੜਾ ਵਾ ਪਰਿਵਰਤਨ ਕਰ ਲੈਂਦੇ ਨੇ ਕਿ ਉਹ ਸੁੱਖ ਪਾਉਣਗੇ। ਨਹੀਂ ਸਾਧ ਸੰਗਤ ਜੀ, ਕਦੀ ਨਹੀਂ ਸੁੱਖ ਪਾਉਣਗੇ। ਆਪਣੇ ਪੁੱਤਰਾਂ ਨੂੰ ਜਿਹੜਾ ਗੁਰੂ ਸਾਹਿਬ ਨੇ ਕਦੀ ਇਹਨਾਂ ਚੀਜ਼ਾਂ ਤੋਂ ਨਹੀਂ ਬਖਸ਼ਿਆ ਤੇ ਆਪਾਂ ਨੂੰ ਬਖਸ਼ ਦੇਣਗੇ। ਅਸੀਂ ਸੋਚਦੇ ਹਾਂ ਕਿ ਅਸੀਂ ਗੁਰੂ ਘਰ ਦਾ ਪ੍ਰਸ਼ਾਦ ਨਹੀਂ ਛਕਣਾ। ਸਾਨੂੰ ਕਿਹਾ ਜਾਂਦਾ ਹੈ ਕਿ ਨਹੀਂ, ਅੱਜ ਤੋਂ ਬਾਅਦ ਗੁਰੂ ਦੀ ਦੇਗ ਨਹੀਂ ਛਕਣੀ, ਅੱਜ ਤੋਂ ਬਾਅਦ ਗੁਰੂ ਘਰ ਦਾ ਲੰਗਰ, ਘਰ ਦਾ ਪ੍ਰਸ਼ਾਦਾ ਨਹੀਂ ਛਕਣਾ, ਤੁਹਾਡਾ ਜਿਹੜਾ ਧਰਮ ਹੈ ਪਵਿੱਤਰ ਹੋ ਚੁੱਕਾ, ਤੁਸੀਂ ਸੱਚੇ ਪ੍ਰਮਾਤਮਾ ਦੇ ਪੁੱਤਰ ਹੋ ਚੁੱਕੇ ਹੋ। ਕਿ ਤੁਹਾਨੂੰ ਇਹ ਨਹੀਂ ਪਤਾ ਕਿ ਜਿਹਨੇ ਚਾਰੇ ਆਪਦੇ ਲਾਲ ਤੁਹਾਡੇ ਲਈ ਵਾਰ ਦਿੱਤੇ, ਸਾਰਾ ਸਰਬੰਸ ਆਪਣਾ ਵਾਰ ਦਿੱਤਾ, ਸਾਢੇ ਪੰਜ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਅਤੇ ਬਾਅਦ ਵਿੱਚ ਸੱਤ ਸਾਲ ਦੀ ਉਮਰ ਵਿੱਚ ਇਸ ਸਥਾਨ ਇਸ ਦੁਨੀਆ ਤੋਂ ਚਲੇ ਗਏ। ਸੱਤ ਸਾਲ ਦੀ ਉਮਰ ਸਾਧ ਸੰਗਤ ਜੀ ਕਿੰਨੀ ਹੁੰਦੀ ਹੈ? ਤੁਸੀਂ ਆਪ ਸਿਆਣੇ ਹੋ।
ਕਿੰਨੀ ਕੁ ਉਮਰ ਹੁੰਦੀ ਆ? ਕਿ ਗੱਲ ਕੁਛ ਨਹੀਂ, ਸਾਡਾ ਇਤਿਹਾਸ ਦੱਸਣ ਵਾਲਾ ਕੋਈ ਅੱਜ ਕੱਲ੍ਹ ਸੰਸਾਰ ਵਿੱਚ ਰਹਿ ਹੀ ਨਹੀਂ ਗਿਆ। ਸਾਰੇ ਮਾਇਆ ਤੇ ਪੈਸੇ ਦੇ ਨਾਲ ਜੁੜੇ ਹੋਏ ਅੱਜ ਕੱਲ੍ਹ ਪ੍ਰਚਾਰਕ ਨੇ, ਕਥਾਵਾਚਕ ਨੇ। ਕੋਈ ਕਹਿ ਦਿੰਦਾ ਤੈਨੂੰ ਕੋਠੀਆਂ ਕਾਰਾਂ ਦੇ ਦਾਂਗੇ, ਤੂੰ ਇਹ ਕਹਿਣਾ ਬਾਬੇ ਦੀਪ ਸਿੰਘ ਦਾ ਸੀਸ ਨਹੀਂ ਲੱਥਾ, ਉਹ ਤੇ ਇਦਾਂ ਹੀ ਜੰਗ ਕਰਦੇ ਇੱਕ ਦਿਨ ਹੋਇਆ ਸ਼ਹੀਦ ਹੋ ਕੇ ਚਲੇ ਗਏ, ਖਤਮ ਹੋ ਕੇ ਚਲੇ ਗਏ। ਤੇ ਉਹ ਮਗਰ ਲੱਗ ਜਾਂਦੇ ਆ, ਕਰੋੜਾਂ ਦੀਆਂ ਕੋਠੀਆਂ ਮਿਲ ਜਾਂਦੀਆਂ, ਕਰੋੜਾਂ ਦਾ ਸਮਾਨ ਮਿਲ ਜਾਂਦਾ, ਕੀ ਲੋੜ ਆ? ਅਗਲੇ ਦਿਨ ਕਥਾਵਾਚਕ ਦੇ ਘਰ ਜਾਂਦਿਆਂ ਨੂੰ ਕੋਈ ਅਲਮਾਰੀ ਆਈ ਹੁੰਦੀ ਆ, ਕੋਈ ਫਰਿੱਜ ਆਈ ਹੁੰਦੀ ਆ, ਕੋਈ ਵਧੀਆ ਐ ਫਰਨੀਚਰ ਦਾ ਸਮਾਨ ਆਇਆ ਹੁੰਦਾ, ਚਲੋ ਜੀ ਕਥਾਵਾਚਕ ਉਹਦੇ ਮੰਨੇ। ਕਿਉਂਕਿ ਸੰਸਾਰ ਵਿੱਚ ਸਾਡਾ ਕਥਾਵਾਚਕਾਂ ਦਾ ਇਹ ਸਿਸਟਮ ਬਣ ਗਿਆ ਵਾ ਵੀ ਜਿਹਦੇ ਨਾਲ ਲੱਗੀ ਗੱਲੀ ਉਹਦੇ ਨਾਲ ਤੁਰ ਚੱਲੀ, ਵੀ ਜਿਹਨੇ ਆਪਾਂ ਨੂੰ ਕੋਈ ਮਾਇਆ ਦਾ ਥੋੜਾ ਕੁ ਲਾਲਚ ਦਿੱਤਾ ਤੇ ਸਾਡਾ ਧਿਆਨ ਉਹਦੇ ਵੱਲ ਹੋ ਗਿਆ, ਗੁਰੂ ਤੋਂ ਹੋ ਗਏ ਬੇਮੁਖ। ਪਰ ਸਾਧ ਸੰਗਤ ਜੀ, ਉਹਨਾਂ ਕਥਾਵਾਚਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਪਰਮਾਤਮਾ ਦੀ ਤੱਕੜੀ ਦਿਨ ਰਾਤ ਤੁਲ ਰਹੀ ਹੈ, ਉਹਦੇ ਵਿੱਚ ਆਪਣੇ ਚੰਗੇ ਕਰਮ ਮਾੜੇ ਕਰਮ ਦਿਨ ਰਾਤ ਤੋਲੇ ਜਾ ਰਹੇ ਨੇ, ਕਿਹੜਾ ਉਹਦੇ ਨਾਲ ਹੈ ਤੇ ਕਿਹੜਾ ਉਹਦੇ ਤੋਂ ਪਰੇ ਹੈ। ਸਾਧ ਸੰਗਤ ਜੀ, ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਦਾ ਜੇਕਰ ਜੀਵਨ ਪੜ੍ਹਦੇ ਹਾਂ, ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖੋਂ ਅਤੇ ਪਿਤਾ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਗ੍ਰਹਿ ਵਿਖੇ ਗੁਰਦੁਆਰਾ ਕੀਰਤਪੁਰ ਸਾਹਿਬ ਜਿੱਥੇ ਆਪਾਂ ਕਹਿੰਦੇ ਹਾਂ, ਉੱਥੇ ਜਿਹੜਾ ਵਾ ਜ਼ਿਲ੍ਹਾ ਰੋਪੜ ਵਿਖੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀਆਂ ਦਾ ਪਾਵਨ ਪ੍ਰਕਾਸ਼ ਪੁਰਬ ਤੇ ਜਨਮ ਹੋਇਆ। ਆਪ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਦੇ ਜਨਮ ਦੀਆਂ ਲੱਖ ਲੱਖ ਵਧਾਈਆਂ। ਤੇ ਸਾਧ ਸੰਗਤ ਉਹਨਾਂ ਦੇ ਜੀਵਨ ਵਿੱਚ ਕੁਝ ਕੁ ਰਮਜ਼ਾਂ ਆਪ ਜੀ ਨੂੰ ਦੱਸ ਕਰਕੇ ਫਿਰ ਆਪਾਂ ਹੁਕਮਨਾਮੇ ਦੇ ਵਿਚਾਰ ਨਾਲ ਜੁੜਨਾ ਹੈ, ਕਿਉਂਕਿ ਅੱਜ ਹੁਕਮਨਾਮਾ ਗੁਰੂ ਸਾਹਿਬ ਨੇ ਉਹੀ ਬਖਸ਼ਿਸ਼ ਕੀਤਾ ਜਿਹੜੇ ਗੁਰੂ ਨੇ ਸਾਨੂੰ ਦੁੱਖਾਂ ਤੋਂ ਦੂਰ ਕੀਤਾ, ਤੇ ਉਹਦੇ ਲਈ ਸਾਡੇ ਲਈ ਪੰਜ ਮਿੰਟ ਸਮਾਂ ਨਹੀਂ ਹੈਗਾ। ਸਾਧ ਸੰਗਤ ਜੀ, ਪੰਜ ਸੈਕਿੰਡ ਦਾ ਸਮਾਂ ਨਹੀਂ ਹੈਗਾ ਅੱਜ ਕੱਲ੍ਹ ਸਾਡੇ ਲਈ। ਉਹਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਨੇ ਐਡਾ ਵੱਡਾ ਜਿਹੜਾ ਵਾ ਵੀ ਇੱਕ ਸਟੈਂਡ ਖੜਾ ਕੀਤਾ। ਬਾਲਾ ਪ੍ਰੀਤਮ ਕਹਿੰਦੇ ਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੂੰ। ਕਹਿੰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਇਹਨਾਂ ਦੀ ਇੱਕ ਸੇਵਾ ਨੂੰ ਵੇਖ ਕੇ ਤੇ ਇਹਨਾਂ ਦੀ ਇੰਨੀ ਵਧੀਆ ਜਿਹੜੀ ਆ ਪਹੁੰਚ ਨੂੰ ਵੇਖ ਕੇ ਗੁਰੂ ਸਾਹਿਬ ਨੇ ਇਹ ਸ਼ਬਦ ਉਚਾਰਨ ਕੀਤਾ ਸੀ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਕਿ ਵੇਖੋ ਜਿਨ੍ਹਾਂ ਨੂੰ ਦੇਖਦੇ ਸੀ ਉਹਨਾਂ ਦਾ ਦੁੱਖ ਉੱਥੇ ਦੂਰ ਹੋ ਜਾਂਦਾ। ਸਾਧ ਸੰਗਤ, ਜਦੋਂ ਔਰੰਗਜ਼ੇਬ ਕੋਲ ਰਾਮ ਰਾਏ ਨੇ ਇਹ ਸ਼ਿਕਾਇਤ ਕੀਤੀ ਕਿ ਮੇਰੇ ਕੋਲੋਂ ਗੁਰਤਾ ਗੱਦੀ ਦਾ ਜਿਹੜਾ ਹੱਕ ਖੋਹ ਕੇ ਮੇਰੇ ਛੋਟੇ ਭਰਾ ਨੂੰ ਦੇ ਦਿੱਤਾ ਗਿਆ ਹੈ, ਤਾਂ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀਆਂ ਨੂੰ ਔਰੰਗਜ਼ੇਬ ਨੇ ਬੁਲਾਵਾ ਘੱਲਿਆ ਕਿ ਤੁਸੀਂ ਜਲਦ ਜਿਹੜਾ ਵਾ ਦਿੱਲੀ ਵਿਖੇ ਪਹੁੰਚੋ। ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਨੇ ਕਿਹਾ ਕਿ ਅਸੀਂ ਇਹੋ ਜਿਹੇ ਨੂੰ ਦਰਸ਼ਨ ਨਹੀਂ ਦਿੰਦੇ, ਸਾਨੂੰ ਲੋੜ ਨਹੀਂ ਜਾਣ ਦੀ। ਪਰ ਦਿੱਲੀ ਦੀ ਸੰਗਤ ਦੀ ਅਰਜ਼ ਕਰਨ ਤੇ ਕਹਿਣ ਤੇ ਫਿਰ ਸੰਗਤ ਦੀ ਆਗਿਆ ਮੰਨ ਕੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਤਿਆਰ ਹੋ ਗਏ।
ਗੁਰੂ ਸਾਹਿਬ ਤਿਆਰ ਹੋਏ, ਜਦੋਂ ਜਾਣ ਲੱਗੇ ਰਸਤੇ ਵਿੱਚ ਪੰਜੋ ਖੁਰਾ ਆਉਂਦਾ ਏ, ਉੱਥੇ ਲਾਲ ਚੰਦ ਜਿਹੜਾ ਪੰਡਤ ਆ, ਉਹ ਕਹਿੰਦਾ ਕਿ ਤੂੰ ਜਿਹੜਾ ਵਾ ਬੜੀ ਤੁਹਾਡੀ ਕਰਾਮਾਤ ਹੈ ਸਿੱਖਾਂ ਦੀ, ਮੈਂ ਵੇਖਿਆ ਤੁਹਾਡੇ ਬਾਬੇ ਨਾਨਕ ਤੋਂ ਲੈ ਕੇ ਗੁਰੂ ਹਰਕ੍ਰਿਸ਼ਨ ਤੁਸੀਂ ਬਣੇ ਹੋ, ਮੈਨੂੰ ਕੋਈ ਕਰਾਮਾਤ ਦਿਖਾਓ, ਮੈਂ ਤੁਹਾਨੂੰ ਕੋਈ ਗੀਤਾ ਦੇ ਅਰਥ ਪੁੱਛਣੇ ਤਾਂ ਮੈਨੂੰ ਦੱਸੋ। ਤਾਂ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਅਸੀਂ ਜਿਹੜਾ ਵਾ ਆਪਣੇ ਆਪ ਨੂੰ ਉੱਚਾ ਨਹੀਂ ਸਮਝਦੇ। ਆਪਾਂ ਅੱਜ ਕੱਲ੍ਹ ਦੋ ਕਿਤਾਬਾਂ ਪੜ੍ਹ ਲਈਏ ਤੇ ਦੋ ਗ੍ਰੰਥ ਪੜ੍ਹ ਲਈਏ ਤੇ ਸਾਡੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਕਿ ਮੇਰੇ ਤੋਂ ਵੱਡਾ ਕਥਾਵਾਚਕ, ਮੇਰੇ ਤੋਂ ਵੱਡਾ ਪਾਠੀ ਸਿੰਘ ਨਹੀਂ, ਮੇਰੇ ਵੱਡਾ ਕੋਈ ਜਿਹੜਾ ਵਾ ਰਮਜੀ ਨਹੀਂ। ਠੀਕ ਹੈ ਸਾਧ ਸੰਗਤ ਜੀ, ਗੁਰੂ ਹਰਕ੍ਰਿਸ਼ਨ ਨੇ ਕਿਹਾ ਕਿ ਮੈਂ ਕੁਛ ਨਹੀਂ ਹਾਂ, ਕਰੇ ਕਰਾਵੇ ਆਪੇ ਆਪ, ਮਾਨੁਖ ਦੇ ਕੇ ਕੁਛ ਨਹੀਂ ਹਾਥ, ਕਿ ਜੋ ਕੁਛ ਕਰਾਉਂਦਾ ਪਰਮਾਤਮਾ ਹੈ। ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਕੋਈ ਇਨਸਾਨ ਲੈ ਆਓ ਸੱਦ ਕੇ, ਉਹ ਅਰਥ ਕਰ ਦੇਣਗੇ। ਪੰਡਤ ਬੜਾ ਚਲਾਕ ਸੀ ਸਾਧ ਸੰਗਤ ਜੀ, ਉਹਨੇ ਰਸਤੇ ਵਿੱਚੋਂ ਇੱਕ ਜਿਹੜਾ ਵਾ ਛੱਜੂ ਨਾਮ ਦਾ, ਜਿਹੜਾ ਛੱਜੂ ਝੀਵਰ ਕਹਿ ਦਿੰਦੇ ਉਹਨੂੰ, ਉਹਨੂੰ ਲਿਆਇਆ। ਉਹਨੂੰ ਨਾ ਕੋਈ ਸਮਝ, ਕਮਲਾ ਰਮਲਾ ਏ, ਦਿਨ ਰਾਤ ਰਸਤਿਆਂ ਵਿੱਚ ਭਟਕਦਾ ਫਿਰਦਾ ਏ। ਪਰ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਦੇ ਜਦੋਂ ਨੇਤਰਾਂ 'ਚ ਨੇਤਰ ਪਏ ਸਾਧ ਸੰਗਤ ਜੀ, ਤੇ ਛੱਜੂ ਜਿਹੜਾ ਵਾ ਪੜਤ ਤੋਂ ਵੀ ਤਾਂ ਹੋ ਗਿਆ। ਜਦੋਂ ਉਹਨੇ ਗੀਤਾ ਦੇ ਅਰਥ ਕਰਕੇ ਸੁਣਾਏ ਤੇ ਜਿਹੜਾ ਪੰਡਤ ਸੀ ਉਹ ਢਹਿ ਕੇ ਚਰਨਾਂ ਵਿੱਚ ਡਿੱਗ ਪਿਆ। ਉਹੀ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਬਿਰਾਜਮਾਨ ਨੇ। ਪਰ ਸਾਡਾ ਵੇਖਣ ਦਾ ਨਜ਼ਰੀਆ ਜਿਹੜਾ ਉਹ ਵੱਖਰਾ ਹੈ। ਤੇ ਉਹੀ ਜਿਹੜਾ ਲਾਲ ਚੰਦ ਪੰਡਤ ਸੀ, ਮੁੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੇ ਨਾਲ ਭੰਗਾਣੀ ਦੇ ਯੁੱਧ ਵਿੱਚ ਕਹਿੰਦੇ ਆ ਸ਼ਹੀਦ ਹੋਇਆ, ਗੁਰੂ ਦਾ ਸਿੱਖ ਬਣ ਗਿਆ। ਤੇ ਐਸੀ ਗੁਰੂ ਸਾਹਿਬ ਦੀ ਕਿਰਪਾ ਵਾ, ਐਸੀ ਰਮਜ ਹੈ। ਕਹਿੰਦੇ ਇੱਕ ਹੋਰ ਛੋਟੀ ਜਿਹੀ ਗੱਲ ਹੈ, ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਉੱਥੇ ਰਹਿੰਦੇ ਸੀ ਕੀਰਤਪੁਰ, ਤੇ ਇੱਕ ਰਾਜਾ ਆਉਂਦਾ ਸੀ, ਤੇ ਉਹ ਰਾਜੇ ਨੂੰ ਗੁਰੂ ਸਾਹਿਬ ਨੇ ਕਦੀ ਦਰਸ਼ਨ ਨਹੀਂ ਦਿੱਤੇ। ਉਹਦੀ ਗਲਤੀ ਪਤਾ ਕੀ ਸੀ? ਜਦੋਂ ਉਹਦੇ ਘਰ ਕੋਈ ਧੀ ਜਨਮ ਲੈਂਦੀ ਸੀ ਤੇ ਉਹਨੂੰ ਕੁੱਖ ਵਿੱਚ ਹੀ ਮਾਰ ਦਿੰਦਾ ਸੀ। ਗੁਰੂ ਸਾਹਿਬ ਨੇ ਕਿਹਾ ਤੇਰੇ ਸਾਨੂੰ ਦਰਸ਼ਨ ਨਹੀਂ ਚਾਹੀਦੇ, ਨਾ ਹੀ ਤੈਨੂੰ ਅਸੀਂ ਦਰਸ਼ਨ ਦੇਣੇ ਨੇ। ਉਹਨੂੰ ਉਸ ਵਕਤ ਗੁਰੂ ਸਾਹਿਬ ਨੇ ਕੁੜੀ ਮਾਰ ਕਿਹਾ ਸੀ, ਜਿਹੜਾ ਆਪਾਂ ਵਰਤਦੇ ਹਾਂ ਨਾ ਵੀ ਕੁੜੀ ਮਾਰ ਦਾ ਸੰਗ ਨਹੀਂ ਕਰਨਾ, ਜਿਹੜਾ ਆਪਣੀ ਧੀ ਦਾ ਜਿਹੜਾ ਕਤਲ ਕਰ ਦਿੰਦਾ ਏ ਉਹ ਬੰਦੇ ਦਾ ਕਦੀ ਸੰਗ ਨਹੀਂ ਕਰਨਾ। ਪੁੱਤਰ ਦੀ ਲਾਲਸਾ ਵਿੱਚ ਉਹਨੇ ਪਤਾ ਨਹੀਂ ਕਿੰਨੀਆਂ ਧੀਆਂ ਦੇ ਜਿਹੜੇ ਗਲੇ ਘੁੱਟੇ ਸੀ, ਕਿੰਨੀਆਂ ਧੀਆਂ ਮਾਰੀਆਂ ਸੀ। ਪਰ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਨੇ ਜਦੋਂ ਵੇਖਿਆ ਕਿ ਵਿਰਲਾਪ ਬਹੁਤ ਕਰਦਾ ਏ, ਤੇ ਫਿਰ ਗੁਰੂ ਸਾਹਿਬ ਨੇ ਉਹਨੂੰ ਇਹ ਸ਼ਬਦ ਹਦਾਇਤ ਕੀਤੀ ਕਿ ਅੱਜ ਤੋਂ ਬਾਅਦ ਕੁੜੀ ਮਾਰਾ ਕਦੇ ਕਿਸੇ ਧੀ ਨੂੰ ਮਾਰਨਾ ਨਹੀਂ। ਅੱਜ ਤੋਂ ਬਾਅਦ ਜਿਹੜਾ ਵਾ ਇਹਨਾਂ ਨੂੰ ਧੀਆਂ ਸਮਝ ਕੇ, ਰੱਬ ਦਾ ਸਰੂਪ ਸਮਝ ਕੇ ਇਹਨਾਂ ਦਾ ਸਤਿਕਾਰ ਕਰਨਾ ਹੈ। ਤੇ ਫਿਰ ਉਹਨੂੰ ਵੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਨੇ ਬਖਸ਼ਿਆ। ਐਸੇ ਸੀ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ। ਜਦੋਂ ਔਰੰਗਜ਼ੇਬ ਦੇ ਸੱਦਣ ਤੇ ਗੁਰੂ ਸਾਹਿਬ ਨਾ ਗਏ, ਸੰਗਤ ਨੇ ਅਰਜ਼ ਕੀਤੀ ਗੁਰੂ ਸਾਹਿਬ ਆਓ, ਤਾਂ ਗੁਰੂ ਸਾਹਿਬ ਗਏ।
ਜਿੱਥੇ ਰਾਜਾ ਜੈ ਸਿੰਘ ਦਾ ਮਹਿਲ ਬਣਿਆ ਨਾ ਸਾਧ ਸੰਗਤ ਜੀ, ਉਸੇ ਗੁਰਦੁਆਰੇ ਦਾ ਮੁੜ ਕੇ ਨਾਂ ਬਣਿਆ ਸੀ ਗੁਰਦੁਆਰਾ ਬੰਗਲਾ ਸਾਹਿਬ। ਉਸੇ ਮਹਿਲ ਦੇ ਵਿੱਚ ਰਾ ਕੇ ਜਾ ਕੇ ਗੁਰੂ ਸਾਹਿਬ ਟਿਕੇ ਸੀ। ਉੱਥੇ ਸੰਗਤ ਦਾ ਉਧਾਰ ਕੀਤਾ ਤੇ ਜਦੋਂ ਕੁਛ ਦਿਨ ਰਹਿਣ ਕਰਕੇ ਉੱਥੇ ਕੀ ਹੋਇਆ ਕਿ ਚੇਚਕ ਦੀ ਬਿਮਾਰੀ ਫੈਲ ਗਈ ਸਾਧ ਸੰਗਤ ਜੀ। ਫਿਰ ਛੋਟਾ ਜਿਹਾ ਸਤਿਗੁਰੂ ਜੀ ਨੇ ਇੱਕ ਚਬੱਚਾ ਬਣਾਇਆ, ਉਹਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਕਿ ਜਿਹੜਾ ਇੱਥੋਂ ਜਲ ਦੀ ਪੋਹਲ ਲਏਗਾ ਸਾਧ ਸੰਗਤ ਦਾ, ਜਿਹੜਾ ਆਪਣਾ ਪੋਹਲ ਚੱਲਦਾ ਨਾ, ਇਹ ਉਹੀ ਆ। ਕੋਈ ਵੀ ਦੁੱਖ ਆ ਨਾ, ਕੋਈ ਵੀ ਦਲਿੱਦਰ ਆ, ਤੇ ਇਹਦਾ ਚਰਨ ਅੰਮ੍ਰਿਤ ਵੀ ਪੀ ਲਈਏ ਤੇ ਮਹਾਰਾਜ ਕਿਰਪਾ ਕਰ ਦਿੰਦੇ ਨੇ। ਪਰ ਅਸੀਂ ਕੀ ਆ, ਅਸੀਂ ਚੱਪਲਾਂ ਲਿਆ ਕੇ ਵਿੱਚ ਧੋਨੇ ਆ, ਸਾਨੂੰ ਕੋਈ ਸਮਝ ਨਹੀਂ, ਸਾਨੂੰ ਕੋਈ ਦੱਸਣ ਵਾਲਾ ਨਹੀਂ ਸਾਧ ਸੰਗਤ, ਕਿਉਂਕਿ ਇਹ ਜਿਹੜੀ ਚਰਨ ਗੰਗਾ ਵਾ, ਚਰਨ ਗੰਗਾ ਭਾਵ ਇਹਦੇ ਵਿੱਚ ਗੰਗਾ ਦਾ ਵਾਸ ਹੈ, ਇਹਦੇ ਵਿੱਚ ਪਰਮਾਤਮਾ ਦਾ ਅੰਮ੍ਰਿਤ ਆ। ਜਿਹੜੀ ਸੰਗਤ ਆਣ ਕੇ ਆਪਦੇ ਚਰਨ ਧੋਂਦੀ ਹੈ, ਜੇਕਰ ਉਹ ਚਰਨ ਨੂੰ ਕਿਤੇ ਧੂੜ ਨੂੰ ਆਪਣੇ ਹਿਰਦੇ ਅੰਦਰ ਲੈ ਜਾਈਏ ਤੇ ਸਾਰੇ ਦੁੱਖ ਦਲਿੱਦਰ ਦੂਰ ਰਹੇ ਨੇ। ਕਹਿੰਦੇ ਆ ਫਿਰ ਗੁਰੂ ਸਾਹਿਬ ਜੀ ਦੀ ਆਗਿਆ ਨੇ, ਅ, ਮਹਾਰਾਜ ਨੇ ਬਖਸ਼ਿਸ਼ ਕੀਤੀ ਕਿ ਸਾਰੇ ਜਿਹੜੇ ਇਸ ਵਿੱਚ ਇਸ਼ਨਾਨ ਕਰੋ। ਕਹਿੰਦੇ ਆ ਕਿ ਹੌਲੀ ਹੌਲੀ ਜਦੋਂ ਸਾਰੀ ਸੰਗਤ ਠੀਕ ਹੋਣ ਲੱਗੀ, ਚੇਚਕ ਦਾ ਰੋਗ ਖਤਮ ਹੋਣ ਲੱਗਾ ਤੇ ਗੁਰੂ ਜੀ ਤੇ ਥੋੜ੍ਹੇ ਥੋੜ੍ਹੇ ਲੱਛਣ ਦਿਖਣ ਲੱਗੇ ਇਸ ਬਿਮਾਰੀ ਦੇ। ਤੇ ਇੱਕ ਦਿਨ ਕੀ ਹੋਇਆ ਕਿ ਜ਼ਿਆਦਾ ਸਿਹਤ ਵਿਗੜਨ ਕਰਕੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਜਦੋਂ ਇਸ ਸੰਸਾਰ ਤੋਂ ਜਾਣ ਲੱਗੇ ਤਾਂ ਸੰਗਤ ਨੇ ਕਿਹਾ ਕਿ ਹੁਣ ਸਾਨੂੰ ਕਿੰਨਾ ਨਾ ਜੋੜ ਚੱਲੇ ਜੋ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਬਾਬਾ ਬਸੇ ਬਕਾਲੇ। ਫਿਰ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਸੰਕੇਤ ਕੀਤਾ ਕਿ ਬਾਬੇ ਬਕਾਲੇ ਵਿਖੇ ਜਿਹੜੇ ਉਹ ਭਗਤੀ ਕਰ ਰਹੇ ਨੇ, ਜਾ ਕੇ ਉਹਨਾਂ ਦੇ ਦਰਸ਼ਨ ਕਰੋ, ਅੱਗੇ ਜਿਹੜੇ ਗੁਰੂ ਤੁਹਾਡੇ ਉਹ ਨੇ। ਸੋ ਇਹ ਸੀ ਸੂਖਮ ਜਿਹਾ ਗੁਰੂ ਸਾਹਿਬ ਜੀ ਦਾ ਜੀਵਨ, ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀਆਂ ਦਾ ਜੀਵਨ। ਕਰਾਮਾਤਾਂ ਬਹੁਤ ਨੇ ਸੰਸਾਰ ਵਿੱਚ, ਪਰ ਗੁਰੂ ਸਾਹਿਬ ਨੇ ਕਿਹਾ ਕਰਾਮਾਤ ਕਦੀ ਨਹੀਂ ਕਿਸੇ ਨੂੰ ਦਿਖਾਉਣੀ। ਜੇ ਤੂੰ ਵੱਧ ਪੜ੍ਹ ਗਿਆ ਕਦੀ ਕਿਸੇ ਨੂੰ ਨਹੀਂ ਕਹਿਣਾ ਮੈਂ ਵੱਧ ਗਿ-, ਗਿਆਨਵਾਨ ਹੋ ਗਿਆ। ਕਹਿੰਦੇ ਸਦਾ ਨਿਵ ਕੇ ਰਹੋ, ਤੁਹਾਡੀ ਵਾਹ ਵੀ ਤੱਤੀ ਨਹੀਂ ਹੋਊਗੀ, ਤੁਹਾਨੂੰ ਕਦੀ ਵਾਹ ਵੀ ਤੱਤੀ ਨਹੀਂ ਲੱਗੂਗਾ, ਕਦੀ ਤੁਹਾਨੂੰ ਕੋਈ ਲਾਗੇ ਜਿਹੜਾ ਤੁਹਾਨੂੰ ਕੋਈ ਬ-, ਬੁਰਾ ਭਲਾ ਨਹੀਂ ਬੋਲੇਗਾ। ਜਿੰਨਾ ਗੁਣ ਹੈਗਾ ਹਿਰਦੇ ਅੰਦਰ ਧਾਰਨ ਕਰਕੇ ਰੱਖੋ, ਗੁਪਤ ਰਹੋ ਸੰਸਾਰ ਵਿੱਚ, ਕਦੀ ਕਿਸੇ ਨੂੰ ਆਪਣੇ ਬਾਰੇ ਨਾ ਦੱਸੋ ਮੈਂ ਇੰਨਾ ਜਾਣਦਾ, ਮੈਂ ਇੰਨਾ ਜਾਣਦਾ। ਸਾਰੇ ਗੁਪਤ ਰਹੋ, ਆਪਦਾ ਗੁਪਤ ਰਹਿ ਕੇ ਚੱਲੋ ਸੰਸਾਰ ਵਿੱਚ, ਪਤਾ ਕੋਈ ਨਹੀਂ ਕਿਹੜੇ ਪਾਸੋਂ ਕਿਹੜੀ ਹਵਾ ਨੇ ਆ ਕੇ ਆਪਾਂ ਨੂੰ ਜਿਹੜਾ ਢਹਿ ਢੇਰੀ ਕਰ ਦੇਣਾ ਹੈ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਦੀਰ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਤਰਨ ਤਾਰਨ ਹਰ ਨਿਤ ਦੁੱਖ ਨਾ ਸਕੇ ਵਿਆਪ। ਕਿ ਇਹ ਸਾਰਿਆਂ ਦੇ ਤਾਰਨ ਵਾਲੇ ਪ੍ਰਮਾਤਮਾ ਕਿਰਪਾ ਕਰ, ਸਾਡੇ ਤੇ ਜਿਹੜਾ ਇਹ ਦੁੱਖ ਆਉਂਦਾ ਹੈ, ਜੋ ਦਲਿੱਦਰ ਆਉਂਦੇ ਨੇ, ਜੋ ਆਲਸ ਨੀਂਦ ਆਉਂਦਾ ਹੈ, ਇਹਨੂੰ ਤਿਆਗ ਜਿਹੜੇ ਆ ਸਾਡੇ ਤੇ ਕਿਰਪਾ ਕਰੋ, ਅਸੀਂ ਇਹਨੂੰ ਤਿਆਗ ਕਰਕੇ ਅੰਮ੍ਰਿਤ ਵੇਲੇ ਦਾ ਸਮਾਂ ਸੰਭਾਲੀਏ। ਸਾਧੂ ਸੰਗ ਭਜੋ ਗੋਪਾਲ, ਆਣ ਸੰਜਮ ਕਿਛ ਨਾ ਸੂਝੈ, ਇਹ ਯਤਨ ਕਟ ਕਾਲ। ਕਹਿੰਦੇ ਆ ਕਿ ਜੇਕਰ ਇਹ ਚੀਜ਼ਾਂ ਨੂੰ ਖਤਮ ਕਰਨਾ ਹੈ ਤਾਂ ਸਾਧੂ ਦਾ ਸੰਗ ਤੇ ਸਾਧ ਸੰਗਤ ਵਿੱਚ ਜੁੜ, ਜੁੜਨਾ ਪੈਣਾ ਹੈ। ਠਾਕੁਰ ਰਾਖੇ ਜਨ ਕੀ ਆਪ, ਫਿਰ ਪਰਮਾਤਮਾ ਆਪ ਅੱਗੇ ਹੋ ਕੇ ਰੱਖਦਾ ਹੈ।
ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਰਹਾਉ ਵਿਸ਼ਰਾਮ ਬਖਸ਼ਿਸ਼ ਕਰਦੇ ਨੇ। ਆਦ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਈ। ਕਹਿੰਦੇ ਆਦ ਵੀ ਤੇ ਅੰਤ ਤੱਕ ਵੀ। ਆਦ ਹੁੰਦਾ ਸਾਧ ਸੰਗਤ ਜੀ ਆਰੰਭ ਹੋਣਾ, ਅੰਤ ਹੁੰਦਾ ਖਤਮ ਹੋਣਾ। ਆਦ ਤੋਂ ਲੈ ਕੇ ਅੰਤ ਤੱਕ ਗੁਰੂ ਸਾਹਿਬ ਸਦਾ ਤੁਹਾਡੇ ਨਾਲ ਨੇ। ਆਦ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਈ। ਕਹਿੰਦੇ ਉਹ ਪ੍ਰਮਾਤਮਾ ਬਿਨਾ ਕੋਈ ਨਹੀਂ ਇਸ ਸੰਸਾਰ ਵਿੱਚ ਜਿਹੜਾ ਤੇਰਾ ਦੁੱਖ ਕੱਟ ਸਕਦਾ ਹੈ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਜਿਹੜਾ ਤੇਰੇ ਦਿਨ ਰਾਤ ਜਨਮ ਮਰਨ ਦੇ ਗੇੜ ਕੱਟ ਰਿਹਾ ਏ, ਫਿਰ ਤੂੰ ਕਿਉਂ ਨਹੀਂ ਸਿਮਰਦਾ? ਜਪ ਜਪ ਸਿਮਰ ਸੁਆਮੀ ਸੋਏ। ਕਹਿੰਦੇ ਦਿਨ ਰਾਤ ਜਪਣਾ ਕਰੋ, ਸਿਮਰਨ ਕਰੋ। ਫਿਰ ਬਖਸ਼ਿਸ਼ ਕਰਦੇ ਨੇ, ਵੇਦ ਸਿਮਰਤ ਕਥਾ ਸਾਸਤ ਭਗਤ ਕਰੇ ਵਿਚਾਰ। ਕਿ ਜਿਹਨੂੰ ਵੇਦ ਸ਼ਾਸਤਰ ਗ੍ਰੰਥ ਪੜ੍ਹ ਰਹੇ ਨੇ ਤੇ ਭਗਤ ਜਿਹੜੇ ਉਹਦੇ ਬਾਰੇ ਦਿਨ ਰਾਤ ਵਿਚਾਰ ਕਰ ਰਹੇ ਨੇ ਕਿ ਕਿਸੇ ਹਿਸਾਬ ਨਾਲ ਸਾਨੂੰ ਪਤਾ ਲੱਗ ਜੇ ਕਿ ਸ੍ਰਿਸ਼ਟੀ ਦਾ ਰਚਨਹਾਰ ਹੈ ਕੌਣ। ਕਹਿੰਦੇ ਫਿਰ ਉਹਨੂੰ ਸਿਮਰਨਾ ਕਰ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਕਹਿੰਦੇ ਆ ਜਿਨ੍ਹਾਂ ਨੂੰ ਵੇਦ ਸ਼ਾਸਤਰਾਂ ਚੋਂ ਨਹੀਂ ਨਾ ਲੱਭਦਾ ਤੇ ਉਹ ਸਾਧ ਸੰਗਤ ਵਿੱਚ ਜੁੜ ਜਾਣ, ਸਾਰਾ ਕੁਝ ਇੱਥੇ ਮਿਲ ਜਾਣਾ। ਇਹਦੇ ਵਿੱਚ ਹੀ ਤੁਹਾਨੂੰ ਸੋਝੀ ਪੈ ਜਾਣੀ ਹੈ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਕਹਿੰਦੇ ਚਰਨ ਸ਼ਰਨ ਦੇ ਵਿੱਚ ਸਾਰਾ ਕੁਛ ਆ, ਰਾਸ ਪੂੰਜੀ ਏਕ। ਪੂੰਜੀ ਰੱਖੋ ਨਾਮ ਦੀ, ਧਨ ਦੌਲਤ ਕਦੀ ਨਾਲ ਨਹੀਂ ਜਾਣਾ, ਨਾ ਸੰਸਾਰ ਦੀ ਕੋਈ ਵਸਤੂ ਨਾਲ ਜਾਣੀ ਹੈ, ਜਾਣਾ ਪ੍ਰਮਾਤਮਾ ਦਾ ਨਾਮ ਹੈ, ਇਹੋ ਪੂੰਜੀ ਇਕੱਠੀ ਕਰੋ। ਫਿਰ ਬਖਸ਼ਿਸ਼ ਕਰਦੇ ਨੇ, ਤਾਨ ਮਾਣ ਦੀਬਾਣ ਸਾਚਾ ਨਾਨਕ ਕੀ ਪ੍ਰਭ ਟੇਕ। ਕਹਿੰਦੇ ਤਾਣ ਮੰਗਣਾ ਏ, ਜੇ ਮਾਣ ਮੰਗਣਾ ਏ, ਦੀਬਾਣ ਸਾਚਾ ਨਾਨਕ ਕੀ ਪ੍ਰਭ ਟੇਕ। ਕਹਿੰਦੇ ਟੇਕ ਪ੍ਰਮਾਤਮਾ ਦੀ ਰੱਖੋ, ਕਦੇ ਵੀ ਕਿਸੇ ਕੋਲੋਂ ਜ਼ੋਰ ਨਾ ਮੰਗੋ, ਕਦੇ ਵੀ ਕਿਸੇ ਕੋਲੋਂ ਮਾਣ ਦੀ ਆਸ ਨਾ ਕਰੋ, ਮਾਣ ਕਰੋ ਆਪਣੇ ਪਰਮਾਤਮਾ ਤੇ। ਤਾਣ ਵੀ ਤੁਹਾਨੂੰ ਜ਼ੋਰ ਵੀ ਬਖਸ਼ਣ ਵਾਲਾ ਪਰਮਾਤਮਾ ਏ, ਮਾਣ ਵੀ ਬਖਸ਼ਣ ਵਾਲਾ ਪਰਮਾਤਮਾ ਹੈ, ਕਿਉਂਕਿ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਾ ਗੱਤਿਆਂ ਦੀ ਗੱਤ, ਨਾ ਪੱਤਿਆਂ ਦੀ ਪੱਤ, ਜਿਹਦਾ ਕੋਈ ਸਹਾਰਾ ਨਹੀਂ, ਸਹਾਰਾ ਬਣਨ ਵਾਲੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹਨਾਂ ਦਾ ਜਿਹੜਾ ਸਹਾਰਾ ਲਓ। ਸਾਧ ਸੰਗਤ ਗੁਰੂ ਸਾਹਿਬ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਆਪ ਜੀ ਦੇ ਪਰਿਵਾਰਾਂ ਵਿੱਚ ਤੰਦਰੁਸਤੀ, ਸੁੱਖ ਸ਼ਾਂਤੀ ਬਣਾਈ ਰੱਖਣ। ਇਸੇ ਤਰ੍ਹਾਂ ਆਪ ਜੀ ਜਿੰਨੇ ਜੀ ਜੁੜ ਚੁੱਕੇ ਹੋ, ਜਿੰਨੀਆਂ ਰੂਹਾਂ ਜੁੜੀਆਂ ਹੋ, ਸਤਿਗੁਰੂ ਜੀ ਕਿਰਪਾ ਕਰਨ, ਆਪ ਜੀਆਂ ਦਾ ਆਇਆ ਹੋਇਆ ਸਫਲਾ ਕਰਨ। ਸੋ ਜਿੰਨੀਆਂ ਸੰਗਤਾਂ ਘਰਾਂ ਵਿੱਚ ਬੈਠੀਆਂ ਵੀ ਸੁਣ ਰਹੀਆਂ ਨੇ ਜਾਂ ਸੋਸ਼ਲ ਮੀਡੀਆ ਤੇ ਮਾਧਿਅਮ ਰਾਹੀਂ ਸੁਣ ਰਹੀਆਂ ਨੇ, ਗੁਰੂ ਸਾਹਿਬ ਕਿਰਪਾ ਕਰਨ, ਆਪ ਸੰਗਤਾਂ ਦੀ ਵੀ ਸੇਵਾ ਪ੍ਰਵਾਨ ਕਰਨ, ਰਹਿਮਤ ਕਰਨ। ਕਥਾ ਵਿਚਾਰ ਕਰਦਿਆਂ ਏਕ ਨੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ, ਆਪ ਸੰਗਤਾਂ ਬਖਸ਼ਣ ਯੋਗ, ਗੁਰੂ ਸਾਹਿਬ ਬਖਸ਼ਣ ਯੋਗ, ਗੁਰੂ ਸਾਹਿਬ ਕਿਰਪਾ ਕਰਨ। ਸੋ ਆਓ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਆਪਾਂ ਸਾਰਿਆਂ ਨੇ ਗੱਜ ਕਰਕੇ ਨਾਮ ਜਪਣਾ, ਪਤਾ ਕੋਈ ਨਹੀਂ ਕਿਹੜੇ ਰੂਪ ਵਿੱਚ ਗੁਰੂ ਸਾਹਿਬ ਨੇ ਆਪਣਾ ਜਿਹੜਾ ਦੁੱਖ ਹੈ ਕੋਈ ਨਾ ਕੋਈ ਕੱਟ ਦੇਣਾ ਹੈ। ਸੋ ਆਪਾਂ ਵੀ ਨਾਮ ਨਾਲ ਜੁੜਨਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਕਿਰਪਾ ਕਰਨ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਆਪ ਆਹੀ।